ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Nidar Punjabi Media, ਤੁਹਾਡੇ ਨਾਲ ਹਾਂ ਗੁਰਪ੍ਰੀਤ ਸਿੰਘ ਚੱਠਾ। ਅੱਜ ਦੇ ਪ੍ਰੋਗਰਾਮ ਦੇ ਵਿੱਚ ਚਰਚਾ ਕਰਾਂਗੇ ਬਹੁਤ ਹੀ ਅਹਿਮ ਵਿਸ਼ੇ ਦੇ ਉੱਤੇ, ਜਿੱਥੇ ਅੰਮ੍ਰਿਤਪਾਲ MP ਬਣ ਚੁੱਕਿਆ, ਪਰ ਨਾ ਤਾਂ ਉਸ ਦੀ ਰਿਹਾਈ ਦਾ ਰਾਹ ਪੱਧਰਾ ਹੋ ਰਿਹਾ ਤੇ ਨਾ ਹੀ ਸਹੁੰ ਚੁਕਾਈ ਜਾ ਰਹੀ ਹੈ। NIA ਵੱਲੋਂ ਇਜਾਜ਼ਤ ਦੇ ਦਿੱਤੀ ਗਈ ਹੈ ਕਿ ਇਜਾਜ਼ਤ ਮਿਲਣ ਤੋਂ ਬਾਅਦ ਹੁਣ ਕੋਈ ਸਰਕਾਰ ਦਾ ਵੀ ਰੋਲ ਰਹਿ ਜਾਂਦਾ ਹੈ, ਸਹੁੰ ਕਦੋਂ ਚੁਕਾਈ ਜਾਊਗੀ, ਹਾਲਾਤ ਕੀ ਰਹਿਣ ਵਾਲੇ ਨੇ, ਇਸ ਨੂੰ ਲੈ ਕੇ ਗੱਲਬਾਤ ਕਰਾਂਗੇ। ਤੇ ਉਧਰ ਉਪ ਰਾਸ਼ਟਰਪਤੀ ਅਮਰੀਕਾ ਦੇ ਕੋਲ ਵੀ ਅੰਮ੍ਰਿਤਪਾਲ ਦਾ ਮੁੱਦਾ ਪਹੁੰਚ ਚੁੱਕਿਆ ਹੈ ਕਿ ਅਮਰੀਕਾ ਦੇ ਰਾਸ਼ਟਰਪਤੀ ਦਾ ਕੀ ਯੋਗਦਾਨ ਹੋਊਗਾ ਅੰਮ੍ਰਿਤਪਾਲ ਦੀ ਰਿਹਾਈ ਨੂੰ ਲੈ ਕੇ, ਇਸ ਦੇ ਕਾਰਨ ਕੀ ਨੇ, ਇਸ ਉੱਤੇ ਵੀ ਗੱਲਬਾਤ ਕਰਾਂਗੇ। ਪ੍ਰੋਗਰਾਮ 'ਚ ਵਿਚਾਰਾਂ ਦੀ ਸਾਂਝ ਪਾਉਣ ਲਈ ਹਾਜ਼ਰ ਨੇ ਉੱਘੇ ਸਿੱਖ ਬੁੱਧੀਜੀਵੀ ਤੇ ਸਿਆਸੀ ਮਾਹਿਰ ਸਰਦਾਰ ਪ੍ਰੀਤਮ ਸਿੰਘ ਖਾਨਪੁਰ ਵੜਿੰਗ। ਖਾਨਪੁਰ ਸਾਹਿਬ, ਪ੍ਰੋਗਰਾਮ 'ਚ ਸਵਾਗਤ ਹੈ ਜੀ, ਜੀ ਆਇਆਂ ਨੂੰ।
ਸਾਹਿਬ, ਬਹੁਤ ਧੰਨਵਾਦ। ਮੇਰੇ ਵੱਲੋਂ ਸਤਿਕਾਰਯੋਗ ਸਰੋਤਿਆਂ ਨੂੰ ਪਿਆਰ ਭਰੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਨਪੁਰ ਸਾਹਿਬ, ਸਭ ਤੋਂ ਪਹਿਲਾਂ ਇਹ ਦੱਸੋ ਕਿ ਜਿਹੜਾ NIA ਨੇ ਇਜਾਜ਼ਤ ਦੇ ਦਿੱਤੀ ਹੈ ਕਿ ਅੰਮ੍ਰਿਤਪਾਲ ਸਹੁੰ ਚੁੱਕ ਸਕਦਾ ਹੈ, ਉਸ ਤੋਂ ਬਾਅਦ ਹੁਣ ਕੀ ਹਾਲਾਤ ਰਹਿਣ ਵਾਲੇ ਨੇ? ਕਿ ਸਰਕਾਰ ਵੀ ਹੁਣ ਪਰਮਿਸ਼ਨ ਦੇਵੇਗੀ ਜਾਂ ਫਿਰ NIA ਦੇ ਬਾਅਦ ਜਿਹੜਾ ਸਹੁੰ ਚੁਕਾਈ ਜਾ ਸਕਦੀ ਹੈ ਅੰਮ੍ਰਿਤਪਾਲ ਨੂੰ, ਕੀ ਸਥਿਤੀ ਰਹਿਣ ਵਾਲੀ ਹੈ?
ਚੱਠਾ ਸਾਹਿਬ, ਅੰਮ੍ਰਿਤਪਾਲ ਦੀ ਜਿੱਤ ਤੋਂ ਬਾਅਦ ਪੂਰੇ ਸੰਸਾਰ ਦੇ ਵਿੱਚ ਜਿੱਥੇ ਕਿਤੇ ਨਾਨਕ ਨਾਮ ਲੇਵਾ ਸਿੱਖ, ਉਹ ਸਾਰਿਆਂ ਦੇ ਵਿੱਚ ਖੁਸ਼ੀ ਦੀ ਲਹਿਰ, ਤੇ ਇਸੇ ਨੂੰ ਮੁੱਖ ਰੱਖਦੇ ਹੋਏ ਅਮਰੀਕਾ ਦੇ ਵਿੱਚ ਅਟਾਰਨੀ ਜਨਰਲ, ਜੋ ਕਿ ਪੰਜਾਬ ਦੇ ਵਸਿੰਦੇ ਨੇ, ਅੱਜ ਕੱਲ੍ਹ ਉਹ ਅਮਰੀਕਾ ਨਿਊਯਾਰਕ 'ਚ ਰਹਿ ਰਹੇ, ਜਸਪ੍ਰੀਤ ਸਿੰਘ, ਉਹਨਾਂ ਨੇ ਕਮਲਾ ਹੈਰਿਸ ਉਪ ਰਾਸ਼ਟਰਪਤੀ ਅਮਰੀਕਾ ਦੇ ਕੋਲ ਪਹਿਲਾਂ ਚਿੱਠੀ ਲਿਖ ਕੇ ਸਮਾਂ ਮੰਗਿਆ, ਫਿਰ ਸਮਾਂ ਮਿਲਣ ਤੋਂ ਬਾਅਦ ਉਹਨਾਂ ਦੇ ਕੋਲ ਇਹ ਸਵਾਲ ਕੀਤਾ ਕਿ ਪੰਜਾਬ ਦੇ ਵਿੱਚ ਸਿੱਖਾਂ ਦੇ ਨਾਲ ਦੂਜੇ ਦਰਜੇ ਦਾ ਵਿਵਹਾਰ ਕੀਤਾ। ਇਹਦੀ ਮਿਸਾਲ ਉਹਨੇ ਕਿਹਾ ਕਿ amritpal singh khadoor sahib ਤੋਂ 1,90,000 ਵੋਟਾਂ ਦੇ ਫਰਕ ਦੇ ਨਾਲ ਜਿੱਤੇ ਨੇ, ਪਰ ਜੇਲ੍ਹ ਦੇ ਵਿੱਚ ਬੰਦ ਨੇ, ਉਹਨਾਂ ਦੀ ਰਿਹਾਈ ਨਹੀਂ ਹੋ ਰਹੀ। ਉਹਨਾਂ ਦੀ ਰਿਹਾਈ ਹੋਣੀ ਚਾਹੀਦੀ ਹੈ। ਤੇ ਨਾਲ ਹੀ ਕਿੰਨੇ ਸਿੱਖ ਬੰਦੀ ਲੰਮੇ ਅਰਸੇ ਤੋਂ ਹਿੰਦੁਸਤਾਨ ਦੀਆਂ ਜੇਲ੍ਹਾਂ ਵਿੱਚ ਬੰਦ ਨੇ, ਜਿਨ੍ਹਾਂ ਨੇ ਜੇਲ੍ਹਾਂ ਕੱਟ ਚੁੱਕੇ ਨੇ, ਉਹਨਾਂ ਨੂੰ ਰਿਹਾ ਨਹੀਂ ਕੀਤਾ ਜਾਂਦਾ। ਤੁਸੀਂ ਹਿੰਦੁਸਤਾਨ ਦੀ ਸਰਕਾਰ ਦੇ ਨਾਲ ਸੰਪਰਕ ਕਰਕੇ ਉਹਨਾਂ ਦੀ ਰਿਹਾਈ ਦੇ ਵਿੱਚ ਦੀ ਮਦਦ ਕਰੋ।
ਕਮਲਾ ਹੈਰਿਸ ਨੇ ਪੂਰਾ ਭਰੋਸਾ ਦਵਾਇਆ ਕਿ ਮੈਂ ਸਰਕਾਰ ਦੇ ਕੋਲ ਇਸ ਗੱਲ ਨੂੰ ਉਠਾਵਾਂਗੀ ਤੇ ਤੁਹਾਨੂੰ ਭਰੋਸਾ ਦਿੰਦੀ ਹਾਂ ਕਿ ਤੁਹਾਡਾ ਜਿਹੜਾ ਮਸਲਾ ਇਹਨੂੰ ਹੱਲ। ਦੂਜੀ ਗੱਲ, ਜਸਪ੍ਰੀਤ ਸਿੰਘ ਨੇ ਅਮਰੀਕਾ ਦੇ ਵਿੱਚ ਜਿਹੜੇ ਸਿੱਖਾਂ ਦੇ ਉੱਤੇ ਨਸਲੀ ਦੰਗੇ ਹੋ ਰਹੇ ਨੇ, ਕਿਉਂਕਿ ਸਿੱਖਾਂ ਦੇ ਕਾਰੋਬਾਰ ਬਹੁਤ ਨੇ ਅਮਰੀਕਾ ਦੇ ਵਿੱਚ, ਪੈਟਰੋਲ ਪੰਪ ਨੇ, ਟਰੱਕ ਨੇ, ਮਾਲ ਨੇ ਤੇ ਸ਼ਰਾਬ ਜਾਂ ਦੂਜਾ ਆਪਾਂ ਕਹਿੰਦੇ ਆ ਆਫ ਲਾਇਸੈਂਸ ਉਹਨਾਂ ਦੀਆਂ ਦੁਕਾਨਾਂ ਨੇ। ਉੱਥੇ ਕੀ ਹੁੰਦਾ ਕਿ ਸਿੱਖਾਂ ਨੂੰ ਉਹ ਮੁਸਲਮ, ਕਿਉਂਕਿ ਮੁਸਲਮ ਜਿਹੜੀ ਆਬਾਦੀ ਹੈ ਉਹਦੇ ਨਾਲ ਗੋਰਿਆਂ ਦਾ ਨਹੀਂ ਬਣ ਰਿਹਾ, ਕਿਉਂਕਿ ਉਹਨਾਂ ਦੇ ਜਿਹੜਾ ਸੀਗਾ ਵੱਡਾ ਟਾਵਰ ਤੇ ਹਮਲਾ ਕੀਤਾ ਸੀ। ਇਸ ਲਈ ਸਿੱਖ ਵੀ ਦਾੜ੍ਹੀ ਵਾਲੇ ਹੁੰਦੇ ਨੇ, ਕੇਸਾਂ ਵਾਲੇ, ਤੇ ਮੁਸਲਮਾਨ ਵੀ ਦਾੜ੍ਹੀ ਕੇਸਾਂ ਵਾਲੇ। ਉਹ ਭੁਲੇਖੇ ਦੇ ਵਿੱਚ ਕਈ ਵਾਰ ਸਿੱਖ ਨੌਜਵਾਨਾਂ ਤੇ ਸਿੱਖ ਪੰਜਾਬੀਆਂ ਦੇ ਉੱਤੇ ਹਮਲਾ ਕਰ ਦਿੰਦੇ ਨੇ, ਕਈਆਂ ਦੀ ਜਾਨ ਵੀ ਜਾ ਚੁੱਕੀ ਹੈ। ਤੇ ਉਹਨਾਂ ਨੇ ਕਿਹਾ ਕਿ ਇਹਦੇ ਉੱਤੇ ਵੀ ਗੌਰ ਕੀਤਾ ਜਾਵੇ, ਜੋ ਨਸਲੀ ਦੰਗੇ ਅਮਰੀਕਾ ਦੇ ਵਿੱਚ ਨੇ ਉਹਨਾਂ ਦੇ ਉੱਤੇ ਗੌਰ ਕਰਕੇ ਸਿੱਖਾਂ ਨੂੰ ਉਹਨਾਂ ਦੀ ਸਿਕਿਉਰਿਟੀ, ਉਹਨਾਂ ਦਾ ਰਾਖੀ ਕੀਤੀ ਜਾਵੇ। ਤੇ ਭਰੋਸਾ ਦੇਣ ਤੋਂ ਬਾਅਦ ਜਦੋਂ ਅਮਰੀਕਾ ਇੱਕ ਵਰਲਡ ਦੀ ਸਭ ਤੋਂ ਸੁਪਰ ਤਾਕਤ ਹੈ, ਜਦੋਂ ਉਹਦੇ ਕੋਲ ਕੋਈ ਗੱਲ ਹੁੰਦੀ ਹੈ, ਉਸੇ ਨੂੰ ਦੇਖਦੇ ਹੋਏ NIA ਜਿਹੜੀ ਆਪਣੇ ਹਿੰਦੁਸਤਾਨ ਦੀ ਇੰਟੈਲੀਜੈਂਸ, ਉਹਨੇ ਵੀ ਅੰਮ੍ਰਿਤਪਾਲ ਦੀ ਸਹੁੰ ਚੁੱਕਣ ਦੇ ਵਿੱਚ ਕੋਈ ਅੜਿੱਕਾ ਨਹੀਂ ਅੜਾਇਆ ਤੇ ਉਹਨਾਂ ਨੇ ਕਿਹਾ ਕਿ ਅੰਮ੍ਰਿਤਪਾਲ ਸਹੁੰ ਚੁੱਕ ਸਕਦਾ, ਸਾਡੇ ਵੱਲੋਂ ਕੋਈ ਆਬਜੈਕਸ਼ਨ। ਜਿਹੜਾ ਉਹਨਾਂ ਉੱਤੇ NSA ਲਾਇਆ, ਇਹ NSA ਇੱਕ ਸਰਕਾਰੀ ਤੌਰ ਤੇ ਸਰਕਾਰਾਂ ਲਾਉਂਦੀਆਂ ਨੇ ਜੇ ਕੋਈ ਦੇਸ਼ ਦੇ ਨਾਲ ਗੱਦਾਰੀ ਕਰੇ ਜਾਂ ਦੇਸ਼ ਵਿੱਚ ਬਗਾਵਤ ਕਰੇ ਜਾਂ ਦੇਸ਼ ਨੂੰ ਤੋੜਨ ਦੀ ਗੱਲ ਕਰੇ। ਇਸ ਲਈ ਉਹ ਕਿਸੇ ਟਾਈਮ ਵੀ NSA ਖਤਮ ਹੋ ਸਕਦਾ। ਜਿੰਨੇ ਵੀ ਲੀਡਰ ਸਾਡੇ ਬਹੁਤ ਲੀਡਰ ਰਹੇ ਨੇ ਜਿਨ੍ਹਾਂ ਨੇ ਕਿ NSA ਦੇ ਤਹਿਤ ਜੇਲ੍ਹਾਂ ਕੱਟੀਆਂ, ਪ੍ਰੇਮ ਚੰਦੂ ਮਾਜਰਾ ਵੀ NSA ਤੇ ਪ੍ਰਕਾਸ਼ ਸਿੰਘ ਬਾਦਲ ਵੀ NSA ਦੇ ਵਿੱਚ ਰਹੇ ਨੇ। ਜਿਹੜੇ ਨਵੇਂ ਲੀਡਰ ਨੇ ਇਹਨਾਂ ਤਾਂ ਜੇਲ੍ਹ ਦਾ ਮੂੰਹ ਵੀ ਨਹੀਂ ਦੇਖਿਆ ਹੋਣਾ ਜਿਹੜੇ ਅੱਜ ਕੱਲ੍ਹ ਸਾਡੇ ਪ੍ਰਧਾਨ ਨੇ। ਇਸ ਲਈ ਹੁਣ amritpal di rehai ਵੀ ਅਤੇ ਪਾਰਲੀਮੈਂਟ ਸਹੁੰ ਚੁੱਕਣ ਦੀ ਜਿਹੜੀ ਰਸਮ ਹੈ ਉਹ ਕਿਸੇ ਟਾਈਮ ਵੀ ਐਲਾਨ ਹੋ ਸਕਦਾ, ਕਿਉਂਕਿ ਇੱਕ
ਆਗੂ ਸਾਹਿਬ, ਸਰਕਾਰ ਤਾਂ ਫਿਰ ਉੱਥੇ ਅੜੀ ਹੋਈ ਹੈ, ਭਾਵੇਂ NIA ਨੇ ਇਜਾਜ਼ਤ ਦੇ ਦਿੱਤੀ ਹੈ ਤੇ ਇਹਦਾ ਫੈਸਲਾ ਹੁਣ ਕਹਿੰਦੇ ਸਰਕਾਰ ਨੇ ਲੈਣਾ ਹੈ। ਸੂਬੇ ਦਾ ਗ੍ਰਹਿ ਮੰਤਰਾਲਾ ਕੇਂਦਰੀ ਗ੍ਰਹਿ ਮੰਤਰਾਲੇ ਕੋਲ ਰਿਪੋਰਟ ਭੇਜਦਾ ਹੁੰਦਾ, ਫਿਰ ਜਿਹੜਾ ਬੋਰਡ ਹੈ ਜੱਜਾਂ ਦਾ ਬਣੇ ਲੈ ਕੇ ਉਹ ਫੈਸਲਾ ਲੈਂਦਾ ਹੁੰਦਾ। ਤੇ ਜੇ NIA ਨੇ ਪਰਮਿਸ਼ਨ ਦੇ ਦਿੱਤੀ, ਉਹਦੇ ਨਾਲ ਫਿਰ ਕੀ ਤਾਲੁਕਾਤ ਹੈ ਚੀਜ਼ ਦਾ? ਤੇ ਜੇ ਸਰਕਾਰ ਹੀ ਨਾ ਫੈਸਲਾ ਲਵੇਗੀ ਤੇ ਫਿਰ ਕਿਵੇਂ ਸਹੁੰ ਚੁੱਕ ਸਕਦੇ ਨੇ?
ਤਾਂ ਸਾਹਿਬ, ਜੋ NIA ਨੇ ਪਰਮਿਸ਼ਨ ਦੇਤੀ ਹੈ, ਉਹਨਾਂ ਦੀ ਲੈਟਰ ਜਦੋਂ ਹੋਮ ਡਿਪਾਰਟਮੈਂਟ ਕੋਲ ਜਾਊ ਤਾਂ ਹੋਮ ਡਿਪਾਰਟਮੈਂਟ ਉਹਦੇ ਉੱਤੇ ਡਿਸਕਸ਼ਨ ਤੋਂ ਬਾਅਦ ਉਹਨਾਂ ਨੂੰ ਰਿਹਾਈ ਕਰਨੀ ਪੈਣੀ ਹੈ। ਜੇ ਨਹੀਂ ਕਰਦੇ ਤਾਂ ਸਾਡੀਆਂ ਮਾਨਯੋਗ ਅਦਾਲਤਾਂ, ਹਾਈ ਕੋਰਟ, ਸੁਪਰੀਮ ਕੋਰਟ ਹੈਗੇ ਨੇ, ਜਦੋਂ ਉੱਥੇ ਇਹਦੀ ਕੋਈ ਅਪੀਲ ਜਾਂ ਕੋਈ ਐਪਲੀਕੇਸ਼ਨ ਜਾਏਗੀ ਤਾਂ ਜੋ ਫਟਕਾਰਾਂ ਸੁਪਰੀਮ ਕੋਰਟ ਨੇ ਸਰਕਾਰਾਂ ਨੂੰ ਪਾਉਣੀਆਂ ਨੇ ਔਰ ਪਾਉਂਦੀ ਆਈ ਹੈ, ਕਿਉਂਕਿ ਸਰਕਾਰਾਂ ਕਈ ਥਾਂ ਦੇ ਉੱਤੇ ਧੱਕਾ ਕਰਦੀਆਂ ਨੇ, ਆਪਣੇ ਵਿਰੋਧੀਆਂ ਨੂੰ ਦਬਾਉਣ ਦੇ ਲਈ ਹੱਥ ਕੀਲੇ ਵਰਤਦੀਆਂ ਨੇ। ਅਗਰ ਸੁਪਰੀਮ ਕੋਰਟ ਨਾ ਹੋਵੇ ਤਾਂ ਜਿਹੜੇ ਲੀਡਰ ਨੇ ਇਹ ਆਪੋਜੀਸ਼ਨ ਜੇਲ੍ਹਾਂ ਤੋਂ ਬਾਹਰ ਨਿਕਲਣ ਨਾ ਦੇਣ। ਇੱਕ ਸਾਡੀਆਂ ਸਤਿਕਾਰਯੋਗ ਅਦਾਲਤਾਂ ਦਾ ਹੀ ਡਰ ਹੈ, ਜਿਸ ਕਰਕੇ ਇਹ ਸਰਕਾਰਾਂ ਕੋਈ ਵਧੀਕੀ ਜੇ ਕਰਦੀਆਂ ਨੇ ਕਿਸੇ ਹੱਦ ਤੱਕ ਰਹਿ ਕੇ ਕਰਦੀਆਂ। ਇਸ ਲਈ NIA ਦੀ ਕਲੀਅਰ ਚਿੱਟ ਤੋਂ ਬਾਅਦ ਹੁਣ ਪੰਜਾਬ ਸਰਕਾਰ ਤੇ ਹੋਮ ਮਿਨਿਸਟਰੀ ਸੈਂਟਰ ਦੀ ਇਹ 'ਤੇ ਵਿਚਾਰ ਕਰਕੇ ਉਹਨਾਂ ਨੂੰ ਸਹੁੰ ਵੀ ਚੁਕਾਊਗੀ ਤੇ ਸਹੁੰ ਚੁੱਕਣ ਤੋਂ ਬਾਅਦ ਹੋ ਸਕਦਾ ਕਿ ਉਹਨਾਂ ਦੀ ਰਿਹਾਈ ਵੀ ਹੋ ਜਾਵੇ।
ਖਾਨਪੁਰ ਸਾਹਿਬ, ਜਿਵੇਂ ਕੱਲ੍ਹ ਤੋਂ ਨਵੇਂ ਕਾਨੂੰਨ ਦੇਸ਼ ਦੇ ਵਿੱਚ ਲਾਗੂ ਹੋ ਚੁੱਕੇ ਨੇ, CRPC, IPC ਉਹਨੂੰ ਬਦਲ ਦਿੱਤਾ ਗਿਆ ਹੈ, ਤਾਂ ਕਿਵੇਂ ਦੇਖਦੇ ਹੋ amritpal ਦੇ ਉੱਤੇ ਵੀ ਜਾਣਕਾਰੀ ਮੁਤਾਬਕ 12-13 ਮੁਕੱਦਮੇ ਦਰਜ ਨੇ, ਤਾਂ ਜਿਹੜਾ ਅਜਨਾਲੇ ਥਾਣੇ ਵਾਲਾ ਮਾਮਲਾ ਹੈ, ਕਿਉਂਕਿ ਪਹਿਲਾਂ ਕਾਨੂੰਨ ਹੋਰ ਸੀਗੇ, ਹੁਣ ਸਜ਼ਾਵਾਂ ਵਿੱਚ ਵੀ ਇਜ਼ਾਫਾ ਕੀਤਾ ਗਿਆ ਹੈ ਜਾਂ ਬਦਲਾਅ ਕੀਤੇ ਗਏ ਨੇ ਕਾਫੀ, ਤਾਂ ਕਿਵੇਂ ਦੇਖਦੇ ਹੋ ਮੰਨ ਲਓ NSA ਜੇ ਹਟਾ ਵੀ ਦਿੱਤੀ ਜਾਂਦੀ ਹੈ, ਉਸ ਤੋਂ ਬਾਅਦ amritpal ਦੀਆਂ ਫਿਰ ਮੁਸ਼ਕਲਾਂ ਵੱਧ ਸਕਦੀਆਂ ਨੇ, ਉਸ ਮਾਮਲੇ 'ਚ ਵੀ ਗ੍ਰਿਫਤਾਰੀ ਕਹਿੰਦੇ ਹੋ ਸਕਦੀ ਹੈ, ਤਾਂ ਕਿਵੇਂ ਦੇਖਦੇ ਹੋ ਨਵੇਂ ਕਾਨੂੰਨਾਂ ਦਾ ਕੀ ਅਸਰ ਪਊਗਾ amritpal ਦੇ ਉੱਤੇ?
ਚੱਠਾ ਸਾਹਿਬ, ਕੁਝ ਕਾਨੂੰਨ ਜਿਹੜੇ ਪੁਰਾਣੇ ਬਣੇ ਹੋਏ ਸੀ ਉਹਨਾਂ ਨੂੰ ਖਤਮ ਕੀਤਾ ਤੇ ਬਾਕੀ ਇਹਨਾਂ ਕਾਨੂੰਨਾਂ ਦਾ ਨਾਂ ਹੀ ਬਦਲਿਆ। ਕਾਨੂੰਨ 326, 302, 307 ਜਾਂ ਹੋਰ ਧਾਰਾਵਾਂ ਤਾਂ ਉਹੀ ਰਹਿਣਗੇ, ਸਿਰਫ ਉਹਨਾਂ ਦਾ ਨਾਮ ਬਦਲ ਗਿਆ। ਜਿਵੇਂ ਇੰਡੀਆ ਦਾ ਨਾਮ ਬਦਲ ਕੇ ਮੋਦੀ ਜੀ ਕਹਿੰਦੇ ਭਾਰਤ ਕਹੋ, ਭਾਰਤ ਹੈ ਤਾਂ ਇੰਡੀਆ ਹੀ ਹੈ, ਹੈ ਤਾਂ ਭਾਰਤ ਹੀ ਹੈ, ਹੈ ਤਾਂ ਹਿੰਦੁਸਤਾਨ ਹੀ ਹੈ, ਪਰ ਕਾਨੂੰਨ ਉਹੀ ਰਹਿਣਗੇ, ਸਿਰਫ ਨਾਂ ਬਦਲਣ ਦੇ ਨਾਲ ਕੋਈ ਫਰਕ ਨਹੀਂ ਪੈਂਦਾ। ਸਰਕਾਰ ਦੀ ਜੋ ਆਪਣੀ ਮਨ ਦੀ ਖੁਸ਼ੀ ਹੈ ਜਿਹੜੀ ਉਹਨਾਂ ਨੇ ਉਹ ਪੂਰੀ ਕਰ ਲਈ ਹੈ, ਬਾਕੀ ਕਾਨੂੰਨ ਉਸੇ ਮੁਤਾਬਕ ਹੀ ਚੱਲਦੇ ਰਹਿਣਗੇ, ਉਸੇ ਮੁਤਾਬਕ ਸਜ਼ਾਵਾਂ ਹੋਣਗੀਆਂ। ਹਾਂ, ਪਰ ਇੱਕ ਜੋ ਬਲਾਤਕਾਰ ਹੁੰਦੇ ਸੀਗੇ, ਜੋ ਉਹਨਾਂ ਦੇ ਵਿੱਚ ਸਰਕਾਰ ਨੇ ਥੋੜ੍ਹੀ ਜਿਹੀ ਸਖਤੀ ਦਿਖਾਈ ਹੈ, ਜਿਹੜੇ ਨਾਬਾਲਗਾਂ ਦੇ ਨਾਲ ਕੋਈ ਇੱਦਾਂ ਦੀਆਂ ਹਿੰਸਕ ਘਟਨਾਵਾਂ ਜਾਂ ਬਲਾਤਕਾਰ ਹੋਣਗੇ, ਉਹਨਾਂ ਨੂੰ ਉਮਰ ਕੈਦ ਅਤੇ ਮੌਤ ਦੀ ਸਜ਼ਾ ਤੱਕ ਦਾ ਵੀ, ਜਿਹੜਾ ਕਿ ਬਹੁਤ ਜ਼ਰੂਰੀ ਹੈ।
ਤੇ ਖਾਨਪੁਰ ਸਾਹਿਬ, ਜਿਸ ਤਰੀਕੇ ਨਾਲ ਹੁਣ ਸਥਿਤੀ ਇਹ ਬਣ ਰਹੀ ਹੈ ਕਿ ਨਵੇਂ ਜਿਹੜੇ ਸਾਥੀ ਨੇ ਉਹ ਵੀ ਚੋਣਾਂ ਲੜਨ ਦਾ ਐਲਾਨ ਕਰ ਚੁੱਕੇ ਨੇ ਬਹੁਤ ਸਾਰੇ, ਤਾਂ ਕਿਵੇਂ ਦੇਖਦੇ ਹੋ ਇਹਦੇ ਉੱਤੇ ਸਰਕਾਰ ਕੋਈ, ਵੈਸੇ ਤਾਂ ਹਰੇਕ ਬੰਦੇ ਨੂੰ ਅਧਿਕਾਰ ਹੁੰਦਾ ਹੈ ਸੰਵਿਧਾਨ ਮੁਤਾਬਕ ਚੋਣ ਲੜਨ ਦਾ, ਪਰ ਜਿਹੜੀ ਆਮ ਆਦਮੀ ਪਾਰਟੀ ਦੇ ਉੱਤੇ ਵੀ ਅਸਰ ਪਿਆ, ਜਿਵੇਂ ਉੱਥੋਂ ਅਨਮੋਲ ਜਿੱਤਣਾ ਚਾਹੁੰਦੇ ਸੀਗੇ ਜਾਂ ਅਨਮੋਲ ਉਹਦੀ ਸਪੋਰਟ ਦੇ ਵਿੱਚ ਬਹੁਤ ਸਾਰੇ ਕਲਾਕਾਰ ਆਉਂਦੇ ਨੇ ਫਰੀਦਕੋਟ ਤੋਂ, ਪਰ ਉੱਥੇ ਸਰਬਜੀਤ ਸਿੰਘ ਖਾਲਸਾ ਜਿੱਤ ਜਾਂਦੇ ਨੇ ਤੇ ਉਹਨਾਂ ਦਾ ਮੰਤਰੀ ਲਾਲਜੀਤ ਭੁੱਲਰ khadoor sahib ਤੋਂ ਖਿਲਾਰਿਆ ਜਾਂਦਾ ਹੈ ਮੌਜੂਦਾ ਸਰਕਾਰ ਦਾ, ਕਿਉਂਕਿ NSA ਵੀ ਸਰਕਾਰ ਵੱਲੋਂ ਲਗਾਈ ਗਈ ਸੀ। ਤਾਂ ਕਿਵੇਂ ਦੇਖਦੇ ਹੋ ਹੁਣ ਉਹਨਾਂ ਦੇ ਅੰਮ੍ਰਿਤਪਾਲ ਦੇ ਜਿਹੜੇ ਸਾਥੀ ਚੋਣ ਲੜਨ ਦਾ ਐਲਾਨ ਕਰ ਚੁੱਕੇ ਨੇ, ਪ੍ਰਧਾਨ ਮੰਤਰੀ ਬਾਜੇਕੇ ਦਾ ਵੀ ਜ਼ਿਕਰ ਆਉਂਦਾ ਹੈ ਤੇ ਹੋਰ ਵੀ ਦੋ ਤਿੰਨ ਸਾਥੀ ਨੇ ਜਿਹਦੇ ਵਿੱਚ ਕਲਸੀ ਵੀ ਸ਼ਾਮਲ ਹੈ, ਤਾਂ ਕਿਵੇਂ ਦੇਖਦੇ ਹੋ ਫਿਰ ਸਰਕਾਰ ਕੋਈ ਇਦਾਂ ਦੀ ਸਖਤੀ ਵੀ ਕਰ ਸਕਦੀ ਹੈ ਆਉਣ ਵਾਲੇ ਦਿਨਾਂ ਦੇ ਵਿੱਚ, ਕੋਈ ਅੜਿੱਕਾ ਵੀ ਬਣ ਸਕਦੀ ਹੈ ਵੀ ਜੇ ਚੋਣ ਲੜਨਗੇ ਆਪਣਾ ਵਹਾਅ ਬਣਾ ਕੇ ਜਿੱਤ ਸਕਦੇ ਨੇ ਤੇ ਇਹਨਾਂ ਦੇ ਉੱਤੇ ਕਿਸੇ ਨਾ ਕਿਸੇ ਤਰੀਕੇ ਨਾਲ ਸਖਤੀ ਕੀਤੀ ਜਾਵੇ?
ਚੱਠਾ ਸਾਹਿਬ, ਸੰਵਿਧਾਨ ਦੇ ਮੁਤਾਬਕ ਇਲੈਕਸ਼ਨ ਲੜਨ ਦਾ ਹਰ ਇੱਕ ਨੂੰ ਹੱਕ ਹੈ, ਚਾਹੇ ਉਹ ਜੇਲ੍ਹ ਦੇ ਵਿੱਚ ਹੈ ਚਾਹੇ ਇਹ ਜੇਲ੍ਹ ਤੋਂ ਬਾਹਰ ਹੈ। ਜਿਹੜਾ NSA ਲਾਇਆ ਇਹ ਸਰਕਾਰ ਨੇ ਲਾਇਆ, ਨਾ ਕਿ ਲੋਕਾਂ ਨੇ ਲਾਇਆ। ਲੋਕ ਤਾਂ ਉਹਨਾਂ ਦੇ ਨਾਲ ਨੇ, ਲੋਕ ਉਹਨਾਂ ਦੇ ਪ੍ਰਸ਼ੰਸਕ ਨੇ। ਜੇ ਲੋਕ ਉਹਨਾਂ ਦੇ ਨਾਲ ਸੀਗੇ ਤਾਂ ਹੀ ਅੰਮ੍ਰਿਤਪਾਲ ਨੂੰ 1,90,000 ਵੋਟਾਂ ਹੈ ਤੇ ਉਹ ਸਰਕਾਰ ਦੀ ਜਿਹੜੀ NSA ਲਾਉਣ ਵਾਲੀ ਸੀ ਉਹਨਾਂ ਦੇ ਮੰਤਰੀਆਂ MLA ਨੂੰ ਹਰਾਇਆ। ਇਹ ਗੱਲ ਦਾ ਪ੍ਰਤੱਖ ਸਬੂਤ ਹੈ ਕਿ ਜੋ ਕੁਛ ਮੌਜੂਦਾ ਸਰਕਾਰਾਂ ਸਿੱਖਾਂ ਦੇ ਨਾਲ, ਖਾਸ ਤੌਰ ਤੇ ਕੋਈ ਧਰਮ ਦੀ ਗੱਲ ਅੱਜ ਦੀ ਗੱਲ ਨਹੀਂ, ਇਹ ਜਿਸ ਦਿਨ ਦਾ ਇਤਿਹਾਸ ਬਣਿਆ ਸਿੱਖਾਂ ਦੇ ਨਾਲ ਹਮੇਸ਼ਾ ਧੱਕੇ ਹੁੰਦੇ ਆ, ਚਾਹੇ ਉਹ ਔਰੰਗਜ਼ੇਬ ਹੋਵੇ, ਚਾਹੇ ਬਾਬਰ ਹੋਵੇ, ਚਾਹੇ ਇੰਦਰਾ ਗਾਂਧੀ ਹੋਵੇ, ਚਾਹੇ ਮੌਜੂਦਾ ਸਰਕਾਰ ਹੋਵੇ, ਸਿੱਖਾਂ ਨੂੰ ਹਮੇਸ਼ਾ ਹੀ ਦੂਜੇ ਦਰਜੇ ਦਾ ਸ਼ਹਿਰੀ ਸਮਝਿਆ ਜਾਂਦਾ ਹੈ। ਜਦੋਂ ਕਿ ਸਿੱਖਾਂ ਨੇ ਦੇਸ਼ ਦੀ ਆਜ਼ਾਦੀ ਦੇ ਵਿੱਚ ਸਭ ਤੋਂ ਵੱਧ ਆਪਣਾ ਯੋਗਦਾਨ ਪਾ ਕੇ ਫਾਂਸੀਆਂ ਦੇ ਰੱਸੇ ਇਹਨਾਂ ਨੇ ਚੁੰਮੇ, ਕਾਲੇ ਪਾਣੀ ਇਹ ਗਏ ਤੇ ਜਾਇਦਾਦਾਂ ਕੁਰਕ ਇਹਨਾਂ ਨੇ ਕਰਾਈਆਂ, ਪਰ ਰਾਜ ਦਾ ਆਨੰਦ ਲੈਣ ਵਾਲੇ ਹੋਰ ਸੀ ਕਿ ਆਜ਼ਾਦੀ ਕੋਈ ਚਰਖਾ ਕੱਤਣ ਨਾਲ ਨਹੀਂ ਮਿਲ ਜਾਂਦੀ। ਜੇ ਚਰਖਾ ਕੱਤਣ ਨਾਲ ਆਜ਼ਾਦੀ ਮਿਲਦੀ ਤਾਂ ਘਰ ਘਰ ਦੇ ਵਿੱਚ 4-4 5-5 ਚਰਖੇ ਲੋਕਾਂ ਨੇ ਰੱਖ ਲੈਣੇ। ਇਹ ਆਜ਼ਾਦੀ ਹੈ, ਇਹ ਖੂਨ ਦੇ ਕੇ ਮਿਲਦੀ ਹੈ। ਸੁਭਾਸ਼ ਚੰਦਰ ਬੋਸ ਨੇ ਕਿਹਾ ਸੀ, ਤੁਸੀਂ ਮੈਨੂੰ ਖੂਨ ਦਿਓ, ਮੈਂ ਤੁਹਾਨੂੰ ਆਜ਼ਾਦੀ ਦੇਵਾਂਗਾ। ਪਰ ਉਹ ਆਜ਼ਾਦੀ ਵਾਲੇ ਲੋਕਾਂ ਦਾ ਤਾਂ ਪਤਾ ਹੀ ਨਹੀਂ ਲੱਗਿਆ ਕਿੱਥੇ ਗਏ ਕਿੱਥੇ ਗਏ। ਜਿਵੇਂ ਕਹਿੰਦੇ ਖਾਣ ਪੀਣ ਨੂੰ ਬਾਂਦਰੀ ਤੇ ਡੰਡੇ ਖਾਣ ਨੂੰ ਰਿੱਛ ਵਾਲੀ ਕਹਾਣੀ ਹੈ। ਅੱਜ ਰਾਜ ਸੱਤਾ ਦਾ ਆਨੰਦ ਉਹ ਭੋਗ ਰਹੇ ਨੇ ਜਿਨ੍ਹਾਂ ਨੇ ਆਜ਼ਾਦੀ ਦੇ ਵਿੱਚ 1% ਵੀ ਯੋਗਦਾਨ ਨਹੀਂ ਪਾਇਆ। ਜਿਹੜੇ ਯੋਗਦਾਨ ਪਾਉਣ ਵਾਲੇ ਸੀ ਉਹਨਾਂ ਨੂੰ ਕੋਈ ਪੁੱਛ ਨਹੀਂ ਰਿਹਾ, ਉਹਨਾਂ ਦੇ ਖਾਨਦਾਨ ਨੂੰ, ਉਹਨਾਂ ਦੇ ਟੱਬਰ ਨੂੰ ਕਦੇ ਯਾਦ ਤੱਕ ਨਹੀਂ ਕੀਤਾ ਜਾਂਦਾ ਕਿ ਇਹ ਆਜ਼ਾਦੀ ਘੁਲਾਟੀਆਂ ਦੇ ਪਰਿਵਾਰ ਨੇ। ਇਹਨਾਂ ਨੇ ਆਜ਼ਾਦੀ ਦੇ ਵਿੱਚ ਆਪਣਾ ਪਰਿਵਾਰ, ਆਪਣੇ ਬਜ਼ੁਰਗਾਂ ਨੂੰ, ਆਪਣੇ ਵਡੇਰਿਆਂ ਨੂੰ ਖੋਇਆ।
ਤੇ ਉਹਨਾਂ ਨੂੰ ਯਾਦ ਕਰਨਾ ਸਰਕਾਰਾਂ ਦਾ ਕੰਮ ਹੁੰਦਾ, ਲੇਕਿਨ ਸਰਕਾਰਾਂ ਉਹਨੂੰ ਵਿਸਰ ਕੇ ਆਪਣਾ ਹੀ ਰਾਗ ਅਲਾਪ ਰਹੀਆਂ ਨੇ।
ਖਾਨਪੁਰ ਸਾਹਿਬ, ਬਹੁਤ ਸਾਰੇ ਲੋਕ ਨੇ ਜਿਹੜੇ ਉਹ ਇਹ ਵੀ ਕਹਿ ਰਹੇ ਨੇ ਕਿ ਸਾਰੇ ਯੂਥ ਹੈ ਜਿਹੜਾ ਜਾਂ ਦੇਸ਼ਾਂ ਵਿਦੇਸ਼ਾਂ 'ਚ ਅੰਮ੍ਰਿਤਪਾਲ ਅੰਮ੍ਰਿਤਪਾਲ ਹੋਈ ਜਾਂਦੀ ਹੈ, ਕਹਿੰਦੇ ਇਹਦਾ ਯੋਗਦਾਨ ਕੀ ਹੈ?
ਦੇਖੋ, ਯੋਗਦਾਨ ਤਾਂ ਉਦੋਂ ਹੁੰਦਾ ਜਦੋਂ ਪਾਵਰ ਮਿਲਦੀ ਹੈ, ਜਦੋਂ ਕਿਸੇ ਬੰਦੇ ਨੂੰ ਕੋਈ ਪਲੇਟਫਾਰਮ ਮਿਲਦਾ ਹੈ, ਕੋਈ ਸਟੇਜ ਮਿਲਦੀ ਹੈ, ਉਸ ਤੋਂ ਬਾਅਦ ਹੀ ਉਹ ਲੋਕਾਂ ਦੇ ਵੀ ਆਪਣੀ ਪ੍ਰੋਫੈਸ ਦਿਖਾ ਸਕਦਾ ਮੈਂ ਕੀ। ਅੰਮ੍ਰਿਤਪਾਲ ਦਾ ਯੋਗਦਾਨ ਤਾਂ ਪਹਿਲਾਂ ਇਹ ਦੇਖੋ, ਉਹ ਦੁਬਈ ਦੇ ਵਿੱਚ ਨੌਕਰੀ ਕਰਦਾ ਛੱਡ ਕੇ ਆਇਆ। ਦੁਬਈ ਦੇ ਤੇ ਪੰਜਾਬ ਦਾ ਕਿੰਨਾ ਫਰਕ ਹੈ, ਤੇ ਬੰਦਾ ਆਰਾਮ ਦੀ ਜ਼ਿੰਦਗੀ ਜਿਉਂਦਾ ਹੈ, ਚਾਹੇ ਮਿਹਨਤ ਵੀ ਕਰੇ ਤਾਂ ਵੀ ਉਹਨੂੰ ਕੋਈ ਰੋਟੀ ਪਾਣੀ ਰਹਿਣ ਦਾ ਕੋਈ ਫਿਕਰ ਨਹੀਂ ਹੁੰਦਾ, ਤਾਂ ਹੀ ਸਾਡੇ ਬੱਚੇ ਬਾਹਰ ਜਾ ਰਹੇ ਨੇ। ਲੇਕਿਨ ਉਹ ਆਪਣੇ ਸੁੱਖ ਸਾਧਨ ਸਾਰੇ ਛੱਡ ਕੇ ਪੰਜਾਬ 'ਚ ਆਇਆ, ਆ ਕੇ waris punjab de ਜਥੇਬੰਦੀ ਬਣਾਈ, ਜਥੇਬੰਦੀ ਬਣਾ ਕੇ ਅੰਮ੍ਰਿਤ ਪ੍ਰਚਾਰ ਕੀਤਾ, ਨਸ਼ਿਆਂ ਨੂੰ ਛੁਡਾਉਣ ਦਾ ਕੰਮ ਕੀਤਾ ਤੇ ਕਈ ਵਾਰ ਟਕਰਾਅ ਸਰਕਾਰਾਂ ਨਾਲ ਹੋ ਜਾਂਦੇ ਨੇ। ਨਾਲੇ ਦੇ ਥਾਣੇ ਦੀ ਘਟਨਾ ਤੋਂ ਬਾਅਦ ਸਰਕਾਰ ਨੂੰ ਇਹ ਲੱਗਿਆ ਕਿ ਸਰਕਾਰ ਦਾ ਇਹ ਤਖਤਾ ਪਲਟ ਸਕਦਾ। ਉਹਨਾਂ ਦੇ ਉੱਤੇ, ਉਹਨਾਂ ਦੇ ਸਾਥੀਆਂ ਤੇ NSA ਲਾਈ, ਉਹਨਾਂ ਤੇ ਲਾਈ, ਫਿਰ 2 ਮਹੀਨੇ ਬਾਅਦ ਉਹਨੂੰ ਗ੍ਰਿਫਤਾਰ ਕੀਤਾ। ਅੱਜ ਹੁਣ ਉਹ ਜੇਲ੍ਹ ਦੇ ਵਿੱਚ ਬੰਦ ਹੈ, ਲੇਕਿਨ ਮੈਂਬਰ ਪਾਰਲੀਮੈਂਟ ਹੈ, 1,90,000 ਲੋਕਾਂ ਦਾ ਨੁਮਾਇੰਦਾ ਹੈ ਤੇ ਜਿਹੜੇ ਬਾਕੀ ਉਹਦੇ ਸਾਥੀ ਬੈਠੇ ਨੇ ਉਹ ਵੀ ਉਹਦੇ ਬਰੋਬਰ ਦੇ ਹੀ ਹੱਕਦਾਰ ਨੇ। ਇਸ ਲਈ ਜਿਹੜੀ ਹੁਣ ਜਿਮਨੀ ਚੋਣਾਂ, ਜਿਹੜੀਆਂ ਚੋਣਾਂ ਕਰਕੇ MP ਬਣਨ ਕਰਕੇ ਉਹ ਸੀਟਾਂ ਖਾਲੀ ਹੋਈਆਂ ਨੇ, ਉਹਨਾਂ ਖਾਲੀ ਸੀਟਾਂ ਦੇ ਉੱਤੇ ਜੇਲ੍ਹ ਤੋਂ ਫੈਸਲਾ ਹੋਇਆ ਜਥੇਬੰਦੀ ਵੱਲੋਂ ਕਿ ਸਾਡੇ ਇਹ ਜਿਹੜੇ ਜੇਲ੍ਹਾਂ 'ਚ ਬੈਠੇ ਨੇ ਇਹ ਉੱਥੋਂ ਇਲੈਕਸ਼ਨ ਲੜਨਗੇ, ਬਾਜੇਕੇ ਤੇ ਉਹਨਾਂ ਦੇ ਹੋਰ ਸਾਥੀ। ਇਹਦੇ ਨਾਲ ਮੈਨੂੰ ਲੱਗਦਾ ਕਿ ਪੰਜਾਬ ਦੇ ਵਿੱਚ ਇੱਕ ਇਨਕਲਾਬ ਆਏਗਾ, ਇੱਕ ਚੇਂਜ ਆਏਗੀ, ਇੱਕ ਨਵਾਂ ਰਾਹ ਖੁੱਲ੍ਹੇਗਾ, ਇੱਕ ਨਵੀਂ ਪਾਰਟੀ ਬਣੇ ਜਾਂ ਉਹ ਮੌਜੂਦਾ ਜੋ ਪੰਥਕ ਪਾਰਟੀਆਂ ਨੇ ਉਹਨਾਂ ਦੇ ਨਾਲ ਸਾਂਝ ਕਰਕੇ, ਕਿਉਂਕਿ ਅਕਾਲੀ ਦਲ ਦੇ ਵਿੱਚ ਵੀ ਬਹੁਤ ਦੁਫੇੜ ਪਿਆ ਹੋਇਆ, ਉਹ ਵੀ ਚਾਹੁੰਦੇ ਨੇ ਕੋਈ ਸਰਬ ਪ੍ਰਮਾਣਿਤ ਨੇਤਾ ਆਵੇ ਜਿਹਦੇ ਉੱਤੇ ਕੋਈ ਦੋਸ਼, ਕੋਈ ਐਲੀਗੇਸ਼ਨ ਨਾ ਲੱਗਿਆ ਹੋਵੇ। ਇਸ ਲਈ ਪੰਜਾਬ ਦੇ ਵਿੱਚ ਨਵੀਂ ਪਾਰਟੀ ਉੱਭਰ ਕੇ ਆਏਗੀ। ਉਹ ਪਾਰਟੀ ਦਾ ਨਾਂ ਕੀ ਹੋਵੇਗਾ ਅਜੇ ਉਹ ਸਮੇਂ ਦੇ ਗਰਭ ਦੇ ਵਿੱਚ ਹੈ, ਪਰ ਪੰਜਾਬ 'ਚ ਚੇਂਜ ਜ਼ਰੂਰ ਆਏਗੀ।
ਖਾਨਪੁਰ ਸਾਹਿਬ, ਬਹੁਤ ਬਹੁਤ ਤੁਹਾਡਾ ਧੰਨਵਾਦ ਪ੍ਰੋਗਰਾਮ 'ਚ ਕੀਮਤੀ ਸਮਾਂ ਦੇਣ ਲਈ।
ਧੰਨਵਾਦ ਤੁਹਾਡਾ ਵੀ ਸਰੋਤਿਆਂ ਦਾ ਜੀ। ਵਾਹਿਗੁਰੂ ਜੀ ਕਾ ਖਾਲਸਾ।
ਸਾਡੇ ਨਾਲ ਤੁਹਾਨੂੰ ਕਿ ਸਿੱਖ ਬੁੱਧੀਜੀਵੀ ਤੇ ਸਿਆਸੀ ਮਾਹਿਰ ਸਰਦਾਰ ਪ੍ਰੀਤਮ ਸਿੰਘ ਖਾਨਪੁਰ ਵੜਿੰਗ ਸਾਹਿਬ, ਜਿਨ੍ਹਾਂ ਨੇ ਇਸ ਗੰਭੀਰ ਵਿਸ਼ੇ ਦੇ ਉੱਤੇ ਡੂੰਘਾਈ ਨਾਲ ਚਰਚਾ ਕੀਤੀ ਆ ਕਿ ਸਥਿਤੀ ਕੀ ਬਣ ਰਹੀ ਹੈ। ਬਾਕੀ ਆਉਣ ਵਾਲੇ ਸਮੇਂ ਦੇ ਵਿੱਚ ਦਰਸ਼ਕਾਂ ਨੂੰ ਸਭ ਕੁਝ ਅਸੀਂ ਪਲ ਪਲ ਦੇ ਉੱਤੇ ਦੱਸਦੇ ਰਹਾਂਗੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹਾਲਾਤ ਕੀ ਰਹਿਣ ਵਾਲੇ ਨੇ, ਖਾਸ ਤੌਰ ਦੇ ਉੱਤੇ ਅੰਮ੍ਰਿਤਪਾਲ ਦੇ ਮੁੱਦੇ ਨੂੰ ਲੈ ਕੇ। ਲਗਾਤਾਰ ਜੁੜੇ ਰਹੋ ਨਿਡਰ ਪੰਜਾਬੀ ਮੀਡੀਆ ਨਾਲ। ਫਿਲਹਾਲ ਇੰਨਾ ਹੀ, ਦਿਓ ਇਜਾਜ਼ਤ, ਧੰਨਵਾਦ।